ਦੇਖੋ ਤੇ ਦੱਸੋ ਬਈ ਕਿਹੜਾ ਕਮੈਂਟ ਕਰਕੇ, ਤੇ ਤੁਹਾਨੂੰ ਪੇਂਟ ਵਗੈਰਾ ਸਾਰਾ ਸਿਸਟਮ ਇਹਦਾ ਹੈਗਾ ਜਿਹੜਾ ਉਹ ਕਿਵੇਂ ਲੱਗਿਆ, A to Z ਆਪਾਂ ਜਿਹੜਾ ਕੀਤਾ ਤਿਆਰ। ਲੈ ਵੀ ਦੱਸੋ ਬਈ ਕਿਹੜੇ ਕਿਹੜੇ ਵੀਰ ਨੂੰ ਲੱਗਿਆ ਵਧੀਆ। ਤੇ ਜਿਹੜੇ ਵੀਰ ਨੇ ਮੋਟਰ ਵੀ ਦੋਸਤੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਅੱਜ ਇੱਕ ਦਿਖਾਉਣ ਲੱਗਿਆ ਮੋਟਰਸਾਈਕਲ, ਤੇ ਮੋਟਰਸਾਈਕਲ ਤਾਂ ਤੁਹਾਨੂੰ ਬਹੁਤ ਦਿਖਾਏ ਨੇ, ਜਿਹੜਾ ਅੱਜ ਮੋਟਰਸਾਈਕਲ ਦਿਖਾਵਾਂਗੇ ਅਨੋਖਾ ਜਿਹਾ, ਪੂਰਾ ਓਰੀਜਨਲ ਤਰੀਕੇ ਨਾਲ ਕਰਿਆ ਬਾਈ। ਲੈ ਵੀ ਜਿੰਨੇ ਵੀ ਵੀਰ ਵੀਡੀਓ ਆਪਣੀ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਬਾਈ, ਕਿਉਂਕਿ ਆਪਾਂ ਤੁਹਾਡੇ ਵਾਸਤੇ ਨਵੇਂ ਨਵੇਂ ਮੋਟਰਸਾਈਕਲ ਲੈ ਕੇ ਆਉਨੇ ਆ ਤੇ ਕੱਲੀ ਕੱਲੀ ਚੀਜ਼ ਸਾਰੀ ਚੀਜ਼ ਆਪਾਂ ਵੀਡੀਓ ਦੇ ਵਿੱਚ ਦੱਸਦੇ ਆ। ਜਿਹੜਾ ਅੱਜ ਮੋਟਰਸਾਈਕਲ ਦਿਖਾਉਣ ਲੱਗਿਆ ਉਹ ਅਲੱਗ ਟਾਈਪ ਤੇ ਕਰਿਆ ਤੇ ਉਹਦੀ ਲੁੱਕ ਹੈ ਜਿਹੜੀ ਮੈਂ ਕਹਿੰਦਾ ਕਮਾਲ ਦੀ ਗੱਲ ਆ, ਤੁਸੀਂ ਹੈਰਾਨ ਮੰਨ ਜਾਓਗੇ। ਇੰਨਾ ਸੋਹਣਾ ਮੋਟਰਸਾਈਕਲ ਤਿਆਰ ਹੋਇਆ, ਟਾਇਰਾਂ ਤੋਂ ਲਾ ਨਿਕਲ ਤੋਂ ਲਾ ਸਾਰੀ ਚੀਜ਼ਾਂ ਨੂੰ ਪੂਰਾ ਮਿਹਨਤ ਨਾਲ ਬਣਾਇਆ। ਲੈ ਬਈ ਤੁਹਾਡਾ ਕੰਮ ਹੈ ਵੀਡੀਓ ਸ਼ੇਅਰ ਕਰਨ ਦਾ। ਲੈ ਵੀ ਕਮੈਂਟਾਂ ਦੇ ਵਿੱਚ ਆਪਣਾ ਨਾਂ ਜ਼ਰੂਰ ਦੱਸਿਓ ਤੇ ਆਪਣੇ ਪਿੰਡ ਦਾ ਨਾਂ ਦੱਸਿਓ, ਕਿਉਂਕਿ ਸਾਨੂੰ ਪਤਾ ਲੱਗੇ ਸਾਡੇ ਜਿਹੜੇ ਵੀਰ ਭਰਾ ਨੇ ਕਿੱਥੇ ਕਿੱਥੇ ਬੈਠੇ ਨੇ, ਜਿੱਥੇ ਸਾਡੀ ਵੀਡੀਓ ਦੇਖਦੇ ਨੇ, ਸਾਨੂੰ ਵੀ ਪਤਾ ਲੱਗੇ। ਲੈ ਵੀ ਆਇਓ ਤੁਹਾਨੂੰ ਦਿਖਾਉਂਦੇ ਆ ਮੋਟਰਸਾਈਕਲ। ਇਹ ਵੀ ਦੋਸਤੋ ਜਿਹੜਾ ਮੋਟਰਸਾਈਕਲ ਤੁਹਾਨੂੰ ਕਿਹਾ ਸੀ ਆ ਦੇਖ ਸਕਦੇ ਹੋ, ਸਾਰੀ ਲੁੱਕ ਓਕੇ ਦੀ ਰਿਪੋਰਟ ਕਰਤੀ। ਦੇਖੋ ਵੀ ਪਹਿਲਾਂ ਪਹਿਲਾਂ ਸਾਰੇ ਪਾਸੇ ਕੈਮਰਾ ਮਾਰ ਦੇ ਮੁੰਡਿਆ, ਉਰਾਂ ਆ ਜਾਣਾ ਮਾੜਾ ਜਿਹਾ। ਲੈ ਪੇਂਟ ਦਾ ਦੇਖ, ਪਹਿਲਾਂ ਪੇਂਟ ਦੇਖੋ ਸਾਰਾ ਤੇ ਚੱਕੇ ਚੁੱਕੇ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਆਲੇ ਦਾਲੇ ਤੁਹਾਨੂੰ ਮੋਟਰਸਾਈਕਲ ਇਹ ਦਿਖਾਉਂਦੇ ਆ ਅਸੀਂ। ਆ ਦੇਖੋ ਬਈ ਲੁੱਕ ਇਹਦੀ। ਲੈ ਵੀ ਪਹਿਲਾਂ ਸਾਰਾ ਕੈਮਰਾ ਮਾਰ ਦਿੰਦੇ ਆ ਪਹਿਲਾਂ, ਫੇਰ ਤੁਹਾਡੇ ਨਾਲ ਕਰਾਉਂਦੇ ਆ ਗੱਲਬਾਤ। ਤੇ ਸਾਰੀ ਲੁੱਕ ਦੇਖੋ ਬਈ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ ਪਹਿਲਾਂ। ਇਹੋ ਜਿਹਾ ਮੋਟਰਸਾਈਕਲ ਤੁਹਾਨੂੰ ਕਿਤੇ ਨਹੀਂ ਦੇਖਣ ਨੂੰ ਮਿਲਣਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਲੈ ਵੀ ਚੱਕੇ ਚੁੱਕੇ ਟਾਇਰ ਟੂਰ ਸਾਰਾ ਕੁਝ ਆਪਾਂ ਓਕੇ ਦੀ ਰਿਪੋਰਟ ਕਰਿਆ। ਲੈ ਪੇਂਟ ਵੀ ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਪੇਂਟ ਸਾਰਾ ਤੇ ਮੀਟਰ ਮੂਟਰ ਸਾਰਾ ਆਪਾਂ ਲਾਇਆ ਨਵਾਂ, ਤੇ ਬਾਈਆਂ ਨਾਲ ਵੀ ਗੱਲਬਾਤ ਕਰਾਵਾਂਗੇ ਤੁਹਾਡੀ। ਪਹਿਲਾਂ ਮੋਟਰਸਾਈਕਲ ਦੱਸੋ ਬਈ ਕਿਵੇਂ ਲੱਗਿਆ, ਕਮੈਂਟ ਕਰਕੇ ਦੱਸੋ ਬਈ ਵੀ ਇਹ ਮੋਟਰਸਾਈਕਲ ਤੁਹਾਨੂੰ ਕਿਵੇਂ ਲੱਗਿਆ। ਲੈ ਵੀ ਦੇਖੋ ਤੇ ਦੱਸੋ ਬਈ ਕਿਹੜਾ ਕਮੈਂਟ ਕਰਕੇ, ਤੇ ਤੁਹਾਨੂੰ ਪੇਂਟ ਵਗੈਰਾ ਸਾਰਾ ਸਿਸਟਮ ਇਹਦਾ ਹੈਗਾ ਜਿਹੜਾ ਉਹ ਕਿਵੇਂ ਲੱਗਿਆ, A to Z ਆਪਾਂ ਜਿਹੜਾ ਕੀਤਾ ਤਿਆਰ। ਲੈ ਵੀ ਦੱਸੋ ਬਈ ਕਿਹੜੇ ਕਿਹੜੇ ਵੀਰ ਨੂੰ ਲੱਗਿਆ ਵਧੀਆ। ਤੇ ਜਿਹੜੇ ਵੀਰ ਨੇ ਮੋਟਰਸਾਈਕਲ ਇਸ ਤਰ੍ਹਾਂ ਦਾ ਤਿਆਰ ਕਰਵਾਉਣਾ ਹੋਵੇ ਸਾਨੂੰ ਸਵੇਰੇ ਫੋਨ ਕਰ ਸਕਦਾ ਅੱਠ ਤੋਂ ਨੌ। ਜੇ ਫੋਨ ਕਈ ਵਾਰੀ ਨਾ ਚੱਕਿਆ ਜਾਵੇ ਤਾਂ ਸਾਨੂੰ WhatsApp ਤੇ ਮੈਸੇਜ ਕਰ ਦਿਓ ਰਿਕਾਰਡਿੰਗ ਕਰਕੇ, ਤੇ ਅਸੀਂ ਸਾਰਾ ਕੁਝ ਰਿਪਲਾਈ ਜ਼ਰੂਰ ਕਰਾਂਗੇ ਬਾਈ। ਦੇਖ ਸਕਦੇ ਹੋ ਆਹ ਲੈ ਬਾਬੇ ਬਣੀ ਪਈ ਹੈ ਨਾ ਗੱਲ, ਹੈ ਐਂ ਬਣਾਉਨੇ ਪੈਂਦੇ ਨੇ ਭੁਲੇਖੇ।
A to Z ਹੀ। ਮੈਂ ਕਹਿੰਦਾ ਭੁਲੇਖਾ ਕਿਆ ਪੂਰਾ ਪੈਂਦਾ।
ਲੈ ਵੀ ਹੁਣ ਤੁਹਾਡੀ ਉਹਨਾਂ ਬਾਈਆਂ ਨਾਲ ਵੀ ਗੱਲਾਂ ਕਰਾਵਾਂਗੇ ਜਿਨ੍ਹਾਂ ਦਾ ਇਹ ਮੋਟਰਸਾਈਕਲ ਹੈ। ਲੈ ਵੀ ਆ ਜਾਓ ਬਾਈ।
ਮੈਂ ਅੱਜ ਦੇਖਿਆ ਪਹਿਲੀ ਵਾਰ, ਮੈਂ ਵੀਡੀਓ ਤੇ ਦੇਖਦਾ ਨਾ ਕਈ ਵਾਰ।
ਅੱਛਾ ਅੱਛਾ, ਅੱਖੀ ਪਹਿਲੀ ਵਾਰ ਦੇਖਿਆ।
ਅੱਜ ਹਾਂ, ਕੋਈ ਵੀਡੀਓ ਤੇ ਚ ਪਤਾ ਹੀ ਨਹੀਂ ਲੱਗ ਰਿਹਾ ਵੀ।
ਹਾਂ ਉਵੇਂ ਲੱਗਦਾ ਨਹੀਂ ਵੀਡੀਓ ਦੇਖਦਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਬਾਈਆਂ ਨਾਲ ਮਿਲਿਆ ਨੂੰ ਤੁਹਾਨੂੰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈਆਂ ਦਾ ਕਿਹੜਾ ਪਿੰਡ ਹੈ ਜੀ?
ਹਰੀਕੇ ਕਲਾਂ ਬਾਈ।
ਇਹ ਕਿੱਥੇ ਪੈਂਦਾ ਜੀ?
ਸ਼੍ਰੀ ਮੁਕਤਸਰ ਸਾਹਿਬ।
ਕਿੰਨੇ ਕਿਲੋਮੀਟਰ ਹੈ ਜੀ?
ਇਹ ਆਪਾਂ ਨੂੰ ਹੈਗਾ ਇੱਕ ਸੌ ਵੀਹ ਕਿਲੋਮੀਟਰ।
ਅੱਛਾ, ਮੋਟਰਸਾਈਕਲ ਦੱਸੋ ਕਿਵੇਂ ਲੱਗੇ ਪਹਿਲਾਂ ਤਾਂ?
ਬਹੁਤ ਵਧੀਆ ਬਈ, ਰੂਹ ਖੁਸ਼ ਹੋ ਗਈ ਵੇਖ ਕੇ ਯਾਰ।
ਰੂਹ ਖੁਸ਼ ਹੋ ਗਈ, ਪੱਕੀ ਗੱਲ ਹੈ?
ਯਾਰ ਡੈਡੀ ਦਾ ਸੁਪਨਾ ਸੀ ਆਪਣੇ ਦਾ ਯਾਰ, ਉਹਨੂੰ ਬੜਾ ਚਾਅ ਸੀ ਵੀ ਆਪਾਂ ਇਹੀ ਲਿਆਉਣਾ, ਕਰਤਾ ਪੂਰਾ ਆਪਾਂ ਬਈ।
ਅੱਛਾ ਜੀ, ਵੇ ਲਿਆਉਣਾ ਮੋਟਰਸਾਈਕਲ ਹੈ, ਕਰਤਾ ਪੂਰਾ। ਤੁਸੀਂ ਕੀਤਾ ਜਾਂ ਡੈਡੀ ਨੇ ਲੈ ਕੇ ਦਿੱਤਾ?
ਲੈ ਕੇ ਤਾਂ ਆਪਾਂ ਹੀ ਦਿੱਤਾ ਬਈ, ਲੈ ਕੇ ਦਿੱਤਾ ਬਈ।
ਅੱਛਾ ਅੱਛਾ, ਆਪ ਤੁਸੀਂ ਲੈ ਕੇ ਦਿੱਤਾ ਡੈਡੀ ਨੂੰ। ਲੈ ਵੀ ਦੇਖ ਲੈ, ਇਹੋ ਜਿਹੇ ਵੀ ਮੁੰਡੇ ਪਏ ਨੇ ਅੱਜ ਕੱਲ, ਆਪਦੇ ਡੈਡੀਆਂ ਦੇ ਸੁਪਨੇ ਪੂਰੇ ਕਰਦੇ ਨੇ। ਬਹੁਤ ਬਾਈ ਦੇਖਦੇ ਨੇ ਵੀ ਸਾਡੇ ਡੈਡੀ ਤੋਂ ਚੀਜ਼ ਮੰਗਾਂਗੇ ਤੇ, ਪਰ ਇਹਨਾਂ ਬਾਈਆਂ ਨੇ ਸਿਰਾ ਲਾਇਆ, ਇਹਨਾਂ ਨੇ ਆਪ ਮਿਹਨਤ ਕਰਕੇ ਮੋਟਰਸਾਈਕਲ ਤਿਆਰ ਕਰਵਾ ਕੇ ਦਿੱਤਾ ਹੈ।
ਯਾਰ।
ਬਈ ਤੇਰੀ ਮਿਹਨਤ ਕਰਕੇ ਹੀ ਯਾਰ ਸਾਰਾ ਕੁਝ ਹੈ।
ਨਹੀਂ ਬਾਈ, ਮਿਹਨਤ ਤੁਹਾਡੀ ਵੀ ਆ, ਸਾਡੀ ਤਾਂ ਚੱਲ ਮਿਹਨਤ ਹੈਗੀ ਆ, ਤੁਹਾਡੀ ਵੱਡੀ ਮਿਹਨਤ ਹੈ।
ਹੈਂ, ਕਲਾ ਤੇਰੀ ਜਿਹੜੀ ਬਈ ਮੰਨ ਗਏ
ਧੰਨਵਾਦ
ਆਹ ਤਾਂ ਮੈਂ ਤਾਂ ਅੱਜ ਮੰਨ ਗਿਆ ਯਾਰ ਤੇਰੀ ਗੱਲ ਨੂੰ, ਕਮਾਲ ਹੀ ਕਮਾਲ ਹੀ ਕਰਤੀ।
ਬਈ ਯਾਰ। ਮੂੰਹੋਂ ਬੋਲਦਾ, ਜੇ ਬੋਲਦਾ ਹੁੰਦਾ ਇਹਨੇ ਕਹਿਣਾ ਸੀ ਮੈਂ ਕਮਾਲ ਬਣਾਤਾ ਮੈਂ।
ਬੋਲਦਾ ਹੀ ਬੋਲਦਾ ਜੀ। ਨਾਲੇ ਕਿਤੇ ਇੱਕ ਵੀ ਜਗ੍ਹਾ ਤੇ ਇਹੀ ਜੀ।
ਕੋਈ ਵੀ ਚੀਜ਼ ਤੁਹਾਨੂੰ ਇਸ ਤਰ੍ਹਾਂ ਨਹੀਂ ਮਿਲੂਗੀ ਵੀ ਇਹ ਕੋਈ ਇੰਨੀ ਨੁੱਕੀ ਵੀ।
ਹੂੰ।
ਲੈ ਤੁਹਾਨੂੰ ਸਾਊਂਡ ਸੁਣਾਉਂਦੇ ਆ, ਮੋਟਰਸਾਈਕਲ ਦਾ ਸਾਊਂਡ ਵੀ ਪੂਰਾ ਘੈਂਟ ਆ ਬਈ, ਐਵੇਂ ਨਵਾਂ ਦੇਖ ਸਕਦੇ ਹੋ ਬਾਈ।
ਮੈਂ।
ਤੇ ਮੇਕਅਪ ਦਿਖਾਉਂਦੇ ਤੁਹਾਨੂੰ ਕਿਵੇਂ ਮਾਰਦਾ ਛਾਲਾਂ। ਥੱਲੇ ਬਾਈ, ਇਹ ਵੀ ਛਾਲਾਂ ਮਾਰਦਾ ਛਾਲਾਂ। ਮਾਰਦਾ ਛਾਲਾਂ। ਲੈ ਵੀ ਜਿਹੜੇ ਵੀਰ ਨੂੰ ਵੀਡੀਓ ਵਧੀਆ ਲੱਗੀ ਨਾ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਰਾਹੀਂ ਆਪਣਾ ਨਾਂ ਜ਼ਰੂਰ ਦੱਸਿਓ ਬਈ ਕਿੱਥੋਂ ਕਿੱਥੋਂ ਬਾਈ ਸਾਡੀ ਵੀਡੀਓ ਨੂੰ ਦੇਖਦੇ ਨੇ। ਲੈ ਵੀ ਕਰ ਦੋ ਦੱਬ ਕੇ ਵੀਡੀਓ ਸ਼ੇਅਰ, ਸਾਰੇ ਵੀਰਾਂ ਤੱਕ ਪਹੁੰਚ ਜਾਏ ਇਹਨਾਂ ਦੇ।